ਆਹ ਇਹਦੇ ਤੇ ਨੰਬਰ ਲੱਗਿਆ ਵਾ ਹੁੰਦਾ ਗਾ, ਜਿਹੜਾ ਇਹਦਾ ਵਾਰੰਟੀ ਵਾਲਾ ਹੁੰਦਾ ਗਾ। ਤੇ ਇਹ ਹੇਠਲੇ ਪਾਸੇ ਵੀ ਇੱਕ ਲੱਗਿਆ ਹੁੰਦਾ ਗਾ, ਇਹ ਆਹ ਦੇਖੋ। ਐਵੇਂ ਬਈ 8-10 ਹਜ਼ਾਰ ਰੁਪਈਆ ਸਸਤਾ ਨਾ ਸਾਇਕਲ ਲੈ ਲਿਓ। ਕਈ ਵਾਰ ਆਪਾਂ 8-10 ਹਜ਼ਾਰ ਦਾ ਸਾਇਕਲ ਲੈ ਲੈਂਦੇ ਆ ਗੇਅਰਾਂ ਵਾਲਾ ਦੇਖ ਕੇ ਵੀ ਸਸਤਾ, ਉਹ ਬਈ ਜਮਾਂ ਹੀ ਕਬਾੜ ਬਣ ਜਾਂਦੇ ਆ। ਇਹਦਾ ਵੈਸੇ ਹੀ ਬਹੁਤ ਰੈਲਾ ਹੁੰਦਾ ਤੇ ਗੇਅਰ ਦੇ ਵਿੱਚ ਇਹ ਕਾਮਯਾਬ ਨਹੀਂ ਹੈਗਾ, ਜਾਂ ਤਾਂ ਗੇਅਰ ਵਾਲਾ ਸਾਇਕਲ ਲੈ ਲਓ ਬਈ। ਇਹ
ਲੋ ਜੀ, ਸਾਇਕਲ ਅੱਜ ਆਪਾਂ ਰੱਖ ਲਿਆ ਗੱਡੀ ਦੇ ਵਿੱਚ ਤੇ ਚੱਲੇ ਆ ਫੇਰ cycling ਕਰਨ ਕਿਸੇ ਪਾਸੇ ਦੂਰ ਜਾਵਾਂਗੇ। ਅੱਜ ਗੱਡੀ ਦੇ ਵਿੱਚ ਰੱਖ ਲਿਆ, ਗਾਂਹ ਤੋਂ ਸਟਾਰਟ ਕਰਾਂਗੇ, ਠੀਕ ਹੈ। ਗੱਡੀ ਠੱਲ ਦਿਆਂਗੇ ਉੱਥੇ ਤੇ ਫੇਰ ਸਾਇਕਲ ਲੈ ਕੇ ਆਵਾਂਗੇ, ਗੱਡੀ ਫਿਰ ਕਿਸੇ ਦਿਨ ਲਿਆਵਾਂਗੇ, ਠੀਕ ਹੈ। ਅੱਜ ਗੱਡੀ ਠੱਲ ਜਾਂਗੇ, ਠੀਕ ਹੈ ਜੀ। ਤੇ ਸਾਰਾ vlog ਜ਼ਰੂਰ ਦੇਖੋ, ਵੇਖਦੇ ਆ ਕਿਹੜੇ ਪਾਸੇ ਦਾ ਬਣਦਾ ਸਬੱਬ, ਕਿੱਧਰ ਨੂੰ ਜਾਂਦੇ ਆਪਾਂ cycling ਕਰਦੇ ਆ। ਅੱਜ ਫੇਰ ਸਾਇਕਲ ਗੱਡੀ ਦੇ ਵਿੱਚ ਤੇ ਗੱਡੀ ਆਪਣੇ ਥੱਲੇ ਚੱਲੇ ਆ ਆਪਾਂ, ਠੀਕ ਹੈ। ਸਾਰਾ vlog ਦੇਖੋ ਐਂਡ ਤੱਕ, ਤੁਹਾਨੂੰ ਪਤਾ ਲੱਗ ਜੂਗਾ ਆਪਾਂ ਕਿੱਧਰ ਨੂੰ ਜਾਂਦੇ ਆ, ਕਿੱਧਰ ਨੂੰ cycling ਕਰਦੇ ਆ। ਆਹ ਪਿਆ ਆਪਣਾ B-Twin, ਠੀਕ ਹੈ ਜੀ। ਓਕੇ ਜੀ, ਜੁੜੇ ਰਹੋ vlog ਦੇ ਨਾਲ ਸਾਰੇ ਦੇ ਨਾਲ। ਲੋ ਵੀ ਆਪਾਂ ਹੈਗੇ ਜੈਤੋ ਤੇ ਸਾਇਕਲ ਦਾ ਨਿੱਕਾ ਮੋਟਾ ਕੰਮ ਵੀ ਕਰਾਉਣਾ ਸੀ, ਉਹ ਆਪਾਂ ਕਰਾ ਲਿਆ। ਤੇ ਗੱਡੀ ਠੱਲਿਆਂ ਦੀ ਜੈਤੋ, ਉਹਦਾ ਕੰਮ ਕਰਾਉਣਾ ਸੀ ਮਾੜਾ ਮੋਟਾ ਨਿੱਕਾ ਮੋਟਾ ਜਿਹਾ, ਉਹ ਕੰਮ ਤੇ ਲਾਤੀ ਹੈ। ਤੇ ਹੁਣ ਆਪਾਂ ਅੱਗੇ ਚੱਲਦੇ ਆਂ ਤੇ ਤੁਸੀਂ ਵੇਖੋ ਅੱਗੇ ਨਾਲ ਨਾਲ vlog ਨੂੰ ਸਾਰੇ ਨੂੰ। ਦੇਖੋ ਕਾਲਾ ਬਸ਼ਨੰਦੀ ਤੇ ਨਾਲ ਕਾਲੇ ਦਾ ਬੇਲੀ ਭੀਮਾ ਮੈਂਬਰ ਹੈ, ਇਹਨਾਂ ਨੂੰ ਆਪਾਂ ਮਿਲਦੇ ਆਂ। ਜੈਤੋ ਆਏ ਸੀਗੇ। ਕਿਵੇਂ ਕਾਲੇ?
ਵਧੀਆ ਵਧੀਆ।
ਹੋਰ ਬਈ?
ਠੀਕ ਆ ਜੀ, ਵਧੀਆ।
ਠੀਕ ਹੈ।
ਗਰਮੀ ਬਹੁਤ ਆ ਯਾਰ।
ਗਰਮੀ ਬਹੁਤ ਆ, ਮੈਂ ਸਾਇਕਲ ਤੇ ਫਿਰਦਾ ਹੈ।
ਤੇਰਾ ਕੀ ਪਤਾ ਕਿਹੜੇ ਖਰੋਟ ਖਾਦੇ ਆ ਨਾ ਵੀ।
ਲੈ ਹਾਂਜੀ, ਆਪਾਂ ਜੈਤੋ ਤੋਂ ਤੁਰ ਪਏ ਬਈ ਤੇ ਚੱਲਦੇ ਆਂ ਪਿੰਡ ਨੂੰ। ਦੇਖੋ ਆ ਗਿਆ ਆਪਣੇ ਜਲਾਲੇ ਸੰਤਾਂ ਦਾ ਡੇਰਾ ਤੇ ਸਾਇਕਲ ਜਿਵੇਂ ਓਕੇ ਹੋ ਗਿਆ ਆਪਣਾ ਸਾਇਕਲ, ਬਹੁਤ ਵੀ ਰੈਲਾ ਹੋ ਗਿਆ ਪਹਿਲਾਂ ਨਾਲੋਂ, ਉਹ ਵੀ ਕੰਮ ਕਰਾ ਲਿਆ ਨਿੱਕਾ ਮੋਟਾ ਜਿਹੜਾ ਫੋਨ ਵਾਲਾ ਸੀ, ਜਿਵੇਂ ਓਕੇ ਹੋ ਗਿਆ ਕੰਮ, ਓਕੇ ਦੀ ਰਿਪੋਰਟ। ਚੱਲਦੇ ਆ ਪਿੰਡ ਨੂੰ ਹੌਲੀ ਹੌਲੀ, ਜਮਾਂ ਜ਼ੋਰ ਨਹੀਂ ਲਾ ਰਿਹਾ ਨਾਲੇ ਮੈਂ। ਸਾਇਕਲ ਦੀ ਸਪੀਡ ਦੇਖ ਲਓ, 30 ਤੂਹ ਦੇ ਆਸੇ ਪਾਸੇ ਹੋਊਗਾ ਆਰਾਮਦਾਰੀ ਨਾਲ। ਸਾਇਕਲ ਬਹੁਤ ਜ਼ਿਆਦਾ ਰੈਲਾ ਸਾਇਕਲ ਹੈ, ਤਾਂ ਹੀ ਤਾਂ ਲਈ ਫਿਰਦੇ ਆ। ਤੁਹਾਨੂੰ ਇਹਦੇ ਬਾਰੇ ਵੀ ਦੇਵਾਂਗੇ ਪੂਰੀ ਜਾਣਕਾਰੀ, ਕਿੱਥੋਂ ਮਿਲਦਾ ਤੇ ਕਿਵੇਂ ਮਿਲਦਾ, ਕਿਉਂਕਿ ਇਹ ਸਾਇਕਲ ਬਹੁਤ ਔਖੇ ਮਿਲਦੇ ਆ। ਇਹ ਸਾਇਕਲ ਬਈ ਬਹੁਤ ਔਖੇ ਮਿਲਦੇ ਆ, ਕਿਉਂਕਿ ਤੇ ਪੁਰਾਣੇ ਤਾਂ ਮੁਸ਼ਕਲ ਮਿਲਦੇ ਤੇ ਇਹ ਆਨਲਾਈਨ ਮੰਗਾਉਣਾ ਪੈਂਦਾ ਬਈ। ਤੇ ਜੇ ਆਪਾਂ ਦੁਕਾਨਾਂ ਤੋਂ ਲਵਾਂਗੇ ਬਠਿੰਡੇ ਬਠਿੰਡਿਓਂ, ਉਹ ਪਹਿਲਾਂ ਲਿਆ ਕੇ ਰੱਖੀ ਬੈਠੇ ਹੁੰਦੇ ਮੰਗਵਾ ਕੇ ਆਨਲਾਈਨ, ਉਹਨਾਂ ਤੋਂ ਲੈਣ ਦਾ ਫਾਇਦਾ ਨਹੀਂ, ਫਿਰ ਇਹਦੀ ਗਾਰੰਟੀ ਨਹੀਂ ਰਹਿੰਦੀ।
ਕਿਉਂਕਿ ਇਹਦੀ ਫਰੇਮ ਦੀ ਲਾਈਫ ਟਾਈਮ ਦੀ ਵਾਰੰਟੀ ਹੁੰਦੀ ਹੈ। ਇਹਦੇ ਇੱਕ ਨੰਬਰ ਲੱਗਿਆ ਹੁੰਦਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਪਾਂ ਆ ਗਏ ਬਈ ਜੈਤੋ ਤੋਂ। ਇੱਥੇ ਆਪਣੇ ਮੁੰਡੇ ਦਾ ਭਰਾ ਦਾ, ਮੇਰੇ ਵੀਰੇ ਦਾ ਐਕਸੀਡੈਂਟ ਹੋ ਗਿਆ ਏਜੰਟ ਨਾਲ, ਤੇ ਆਪਾਂ ਗੁਰਦੁਆਰੇ ਕੋਲੇ ਆ, ਜਾਈ ਜਾਂਦੇ ਪਿੰਡ ਨੂੰ। ਤੇ ਸਾਰਾ vlog ਜ਼ਰੂਰ ਦੇਖਿਓ ਐਂਡ ਤੱਕ, ਤੁਹਾਨੂੰ ਦੱਸਾਂਗੇ ਕਿੰਨੇ ਮਿੰਟਾਂ 'ਚ ਪਹੁੰਚ ਗਏ ਪਿੰਡ ਆਪਾਂ, ਕਿੰਨੇ ਵਜੇ ਤੁਰੇ ਸੀਗੇ। ਤੇ ਸਾਇਕਲ ਦੀ ਸਪੀਡ ਦੇਖੋ ਕਿੰਨੀ ਤੇਜ਼ ਹੋਊਗੀ। ਜੁੜੇ ਰਹੋ ਨਾਲ, ਠੀਕ ਹੈ ਜੀ। ਉਹ ਸਾਹਮਣੇ ਗੁਰੂ ਘਰ ਆ ਗਿਆ ਰਸਤੇ ਵਾਲਾ। ਲਓ ਜੀ, ਆਪਾਂ ਅੰਦਰਲੀ ਡਿੱਗੀ ਤੇ ਪਹੁੰਚ ਗਏ ਆ, ਕਿਤੇ ਨਹੀਂ ਰੁਕੇ ਬਈ, ਖਿੱਚੀ ਤੁਰੇ ਆਉਣੇ ਆ। ਮੈਨੂੰ ਲੱਗਦਾ 15-20 ਮਿੰਟਾਂ ਦੇ ਵਿੱਚ ਪਿੰਡ ਪਹੁੰਚ ਜਾਂਗੇ ਇਹ ਤੱਕ ਮੈਨੂੰ ਲੱਗਦਾ। ਤੇ ਸਕਰੀਨਸ਼ਾਟ ਮੈਂ ਪਾਉਂਗਾ ਨਾਲ, ਵੇਖ ਲਓ ਸ਼ੁਰੂ ਕਿੱਥੋਂ ਕੀਤਾ ਸੀ ਤੇ ਐਂਡ ਕਿੱਥੇ ਕੀਤਾ ਜੀ। ਲਓ ਜੀ, ਜਾਈਏ ਨੇ ਪਿੰਡ ਨੂੰ। ਵੇਖੋ ਤੁਸੀਂ, ਆਪੇ ਚੱਲਿਆ ਜਾਂਦਾ ਸਾਇਕਲ, ਆਪਾਂ ਹੱਥ ਨਹੀਂ ਪਾਏ, ਆਪੇ ਹੀ ਤੁਰਿਆ ਜਾਂਦਾ। ਠੀਕ ਹੈ ਜੀ। ਉਹ ਮੰਦਰ ਕੋਲੇ ਪਹੁੰਚ ਗਏ ਆ, ਚੈਣੇ ਚੈਣੇ ਪਹੁੰਚ ਗਏ ਬਾਈ। ਆ ਗਿਆ ਗੁਰੂ ਘਰ ਚੈਣੇ ਦਾ। ਤੇ ਮਿਲਦੇ ਹਾਂ ਆਪਾਂ ਅੱਗੇ ਮੁੜ ਕੇ ਆਪਾਂ। ਲਓ ਵੀ, ਲਓ ਵੀ ਮਿੱਤਰੋ, ਚੈਣੇ ਪਹੁੰਚ ਗਏ ਆਪਾਂ ਤੇ ਚੈਨ ਆਪਣੇ ਪਿੰਡ ਨੂੰ ਹੋ ਗਿਆ ਸਿੱਧੇ। ਬਸ 5-7 ਮਿੰਟਾਂ 'ਚ ਆਪਾਂ ਪਿੰਡ ਪਹੁੰਚ ਜਾਂਗੇ। ਤੇ vlog ਸਾਰਾ ਦੇਖ ਲਿਆ ਕਰੋ ਬਾਈ, ਇਹਨਾਂ ਬੰਦਾ ਮੋਟੀਵੇਟ ਹੁੰਦਾ ਰਹਿੰਦਾ। ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਹੋਰ vlog ਵੇਖਣ ਵਾਸਤੇ। ਆਪਾਂ ਖਬਰਾਂ ਖਬਰਾਂ ਵੀ ਕਰਦੇ ਰਹਿੰਦੇ, ਇੰਟਰਵਿਊ ਵੀ ਕਰਦੇ ਆ। ਜੇ ਕਿਸੇ ਨੇ ਵੀ ਆਪਦੀ ਕਹਾਣੀ ਦੱਸਣੀ ਹੋਵੇ ਜ਼ਿੰਦਗੀ ਦੀ ਤੇ ਆਪਣੇ ਨਾਲ ਕੰਟੈਕਟ ਕਰ ਸਕਦਾ, ਆਪਾਂ ਇੰਟਰਵਿਊ ਵੀ ਕਰ ਲੈਂਦੇ ਆ। ਖਬਰਾਂ ਖਬਰਾਂ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ। ਲਓ ਜੀ, ਜਾਂਦੇ ਆ ਪਿੰਡ ਨੂੰ। ਲਓ ਵੀ, ਪਿੰਡ ਆਪਾਂ ਪਹੁੰਚ ਗਏ ਆ ਤੇ ਵੀਡੀਓ ਨੂੰ ਨਾ ਤੁਸੀਂ ਐਂਡ ਤੇ ਜ਼ਰੂਰ ਦੇਖੋ। ਆਪਾਂ ਸਾਇਕਲ ਬਾਰੇ ਤੁਹਾਨੂੰ ਜਾਣਕਾਰੀ ਪੂਰੀ ਦੇਵਾਂਗੇ, ਇਹਦੇ ਬਾਰੇ ਕਿੰਨੇ ਦਾ ਆਉਂਦਾ, ਕਿੰਨੇ ਦਾ ਨਹੀਂ, ਸਾਰਾ ਕੁਝ ਦੱਸਾਂਗੇ, ਕਿੱਥੋਂ ਮਿਲਦਾ। ਤੇ ਪਿੰਡ ਆਪਾਂ ਪਹੁੰਚ ਗਏ ਆ। ਲਓ ਵੀ, ਪਹੁੰਚ ਗਏ ਪਿੰਡ ਆਪਾਂ। ਤੇ ਇਹ ਤੋਂ ਬਾਅਦ ਵਿੱਚ ਵੀਡੀਓ ਵੇਖਿਓ, ਆਪਾਂ ਸਾਇਕਲ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤੇ 20-25 ਮਿੰਟਾਂ 'ਚ ਆਪਾਂ ਪਿੰਡ ਪਹੁੰਚ ਗਏ ਆ ਜੈਤੋ ਤੋਂ।
ਠੀਕ ਹੈ ਜੀ।
ਹਾਂਜੀ ਬਈ, ਤੁਹਾਨੂੰ ਆਪਾਂ ਕਿਹਾ ਸੀ ਵੀ ਸਾਇਕਲ ਬਾਰੇ ਜਾਣਕਾਰੀ ਦੇਵਾਂਗੇ ਤੇ ਆਪਾਂ ਘਰੇ ਪਹੁੰਚ ਗਏ ਆ ਤੇ ਤੁਹਾਨੂੰ ਦੱਸਦੇ ਆਪਾਂ ਨਾਲ ਸਾਇਕਲ ਦਿਖਾਉਣੇ ਆ, ਨਾਲ ਜਾਣਕਾਰੀ ਦਿੰਦੇ ਆ। ਆਹ ਖੜਾ ਵੀ ਆਪਣਾ B-Twin ਸਾਇਕਲ, ਇਹ B-Twin ਦਾ ਡਿਕੈਥਲਨ ਕੰਪਨੀ ਦਾ ਸਾਇਕਲ ਆ ਤੇ ਇਹਦਾ ਨਾਂ ਹੈਗਾ B-Twin ਮਾਈ ਬਾਈਕ। ਤੇ ਇਹ ਜਿਹੜੇ ਜਿਵੇਂ ਮੰਨ ਲਾ ਸਾਈਕਲਾਂ ਦੀਆਂ ਕਿਸਮਾਂ ਕਈ ਹੁੰਦੀਆਂ, ਜਿਨ੍ਹਾਂ ਵਿੱਚ ਮੰਨ ਲਾ MTB ਆ ਜਾਂਦੇ ਆ ਹਨਾ, ਤੇ ਜਾਂ ਜਿਹੜੇ ਪਹਾੜਾਂ 'ਤੇ ਚੜ੍ਹਨ ਵਾਲੇ ਹੁੰਦੇ ਆ। ਜਿਹੜਾ ਇਹ ਸਾਇਕਲ ਆ ਇਹ ਆਉਂਦਾ ਗਾ B-Twin city bike. ਤੇ ਇਹ ਤੁਸੀਂ ਵੇਖੋ ਸਿੰਗਲ ਗੇਅਰ ਹੁੰਦਾ ਇਹ, ਤੇ ਸਿੰਗਲ ਗੇਅਰ ਦੇ ਵਿੱਚ ਆਉਂਦਾ, ਕੋਈ ਗੇਅਰਾਂ ਵਾਲਾ ਸਾਇਕਲ ਨਹੀਂ ਹੁੰਦਾ ਗਾ। ਤੇ ਆਹ ਦੇਖੋ ਤੁਸੀਂ, ਆਹ ਇਹਦੇ ਤੇ ਨੰਬਰ ਲੱਗਿਆ ਵਾ ਹੁੰਦਾ ਗਾ ਜਿਹੜਾ ਇਹਦਾ ਵਾਰੰਟੀ ਵਾਲਾ ਹੁੰਦਾ ਗਾ। ਤੇ ਇਹ ਹੇਠਲੇ ਪਾਸੇ ਵੀ ਇੱਕ ਲੱਗਿਆ ਹੁੰਦਾ ਗਾ, ਇਹ ਆਹ ਦੇਖੋ ਤੁਹਾਨੂੰ ਮੈਂ ਦਿਖਾਉਣਾ, ਆਹ ਪਿਆ ਥੱਲੇ ਹੇਠਲੇ ਪਾਸੇ, ਤੇ ਇਹਦਾ ਵਾਰੰਟੀ ਹੁੰਦੀ ਹੈ। ਤੇ ਮੰਨ ਲਾ ਜਦੋਂ ਆਪਾਂ ਇਹ ਜੇ ਆਪਾਂ ਸਾਇਕਲ ਨੂੰ ਇਹਨੂੰ ਇਸ ਟਾਈਮ ਇਹਦਾ ਜਿਹੜਾ ਪ੍ਰਾਈਜ਼ ਆ 7000 ਰੁਪਇਆ ਪ੍ਰਾਈਜ਼ ਹੈ ਜੇ ਆਪਾਂ ਇਸ ਟਾਈਮ ਇਹਨੂੰ ਲੈਂਦੇ ਹਾਂ ਤਾਂ ਸਟੋਰ ਦੇ ਉੱਤੋਂ ਜਾ ਕੇ। ਔਨਲਾਈਨ ਵੀ ਮੇਰੇ ਖਿਆਲ ਦੇ ਵਿੱਚ ਆਊਗਾ। ਤੇ ਜੇ ਆਪਾਂ ਆਪਣੇ ਨੇੜੇ ਤੇੜਿਓਂ ਕਿਸੇ ਸ਼ੋਪ ਤੋਂ ਲੈਂਦੇ ਹਾਂ, ਨੇੜੇ ਕੋਈ ਸ਼ਹਿਰ ਲੱਗਦਾ ਜਿਵੇਂ ਬਠਿੰਡਾ, ਫਰੀਦਕੋਟ, ਵੱਡੇ ਸ਼ਹਿਰਾਂ ਦੇ ਵਿੱਚ ਕਈ ਵਾਰ ਸ਼ੋਪਾਂ 'ਤੇ ਵੀ ਅਵੇਲੇਬਲ ਹੁੰਦੇ ਆ। ਉਹਨਾਂ ਨੇ ਤਾਂ ਫਿਰ ਤੁਹਾਨੂੰ ਪਤਾ ਵੀ ਆਪਦੀ ਥੋੜ੍ਹੀ ਬਹੁਤੀ ਤਾਂ ਵੀ ਉਹ ਕਮਾਈ ਕਰਦੇ ਆ ਹਨਾ ਵਿੱਚੋਂ, ਕਿਉਂਕਿ ਮੰਗਾ ਕੇ ਵੀ ਦਿੰਦੇ ਆ ਸਾਇਕਲ। ਤੇ ਪਰ ਜੇ ਆਪਾਂ ਸਟੋਰ ਤੋਂ ਲਵਾਂਗੇ ਤਾਂ ਆਪਾਂ ਨੂੰ ਬੈਨੀਫਿਟ ਵੱਧ ਮਿਲਦਾ। ਤੁਹਾਨੂੰ ਇਹਦੀ ਨਾ ਪਹਿਲਾਂ ਇਹਦਾ ਵਿੱਚ ਦੀ ਇੱਕ ਆਫਰ ਆਇਆ ਸੀਗਾ ਜਦੋਂ ਮੰਨ ਲਾ ਲਾਈਫ ਟਾਈਮ ਦੀ ਵਾਰੰਟੀ ਸੀਗੀ ਫਰੇਮ ਦੀ, ਡਿਕੈਥਲਨ 'ਤੇ ਆਇਆ ਵਾ ਸੀ ਆਫਰ। ਉਹ ਸ਼ਾਇਦ ਮੈਨੂੰ ਪੱਕਾ ਕਲੀਅਰ ਨਹੀਂ ਪਤਾ, ਉਹ ਤੁਸੀਂ ਸਟੋਰ 'ਤੇ ਜਾ ਕੇ ਜਾਂ ਕਾਲ ਕਰਕੇ ਉਹਨਾਂ ਨੂੰ ਪੁੱਛ ਸਕਦੇ ਆ, ਕਿਉਂਕਿ ਵੈਸੇ ਜੇ ਆਪਾਂ ਲੈਂਦੇ ਹਾਂ, ਵੈਸੇ 2 ਸਾਲ ਦੀ ਇਹਨਾਂ ਦੀ ਆਉਂਦੀ ਹੈ ਵਾਰੰਟੀ, ਤੇ ਲਾਈਫ ਟਾਈਮ ਵਾਰੰਟੀ ਵੀ ਇਹਨਾਂ ਦੀ ਸੀਗੀ, ਸ਼ਾਇਦ ਹੁਣ ਵੀ ਹੋਵੇ। B-Twin ਦੇ ਫਰੇਮ ਦੀ ਵਾਰੰਟੀ ਹੁੰਦੀ ਹੈ। ਤੇ ਇਹਦਾ ਸਾਇਕਲ ਆ ਤੁਸੀਂ ਵੇਖ ਰਹੇ ਹੋ ਨਾ, ਇਹ ਐਲੂਮੀਨੀਅਮ ਦਾ ਸਾਇਕਲ ਆ ਤੇ ਇਹ ਸਾਰਾ ਆਹ ਵੇਖੋ ਹੌਲਾ ਜਿਹਾ ਸਾਇਕਲ ਹੁੰਦਾ ਹੈਗਾ, ਕੋਈ ਇਹ ਬਾਹਲਾ ਭਾਰਾ ਸਾਇਕਲ ਨਹੀਂ ਗਾ। 13 ਕਿੱਲੋ weight ਹੈ ਇਹ ਸਾਇਕਲ ਦਾ, ਸਿਰਫ 13 ਕਿੱਲੋ। ਤੇ ਜਦੋਂ ਆਪਾਂ ਇਹ ਸਾਇਕਲ ਲੈਂਦੇ ਆ ਤੇ ਇਕੱਲਾ ਫਰੇਮ ਇਹ ਨਾ ਜਦੋਂ ਆਪਾਂ ਆਨਲਾਈਨ ਮੰਗਾਉਂਦੇ ਆ, ਮਤਲਬ ਇਹਦੀ ਨਾ ਅਸੈਸਰੀ ਕੋਈ ਨਹੀਂ ਮਿਲਦੀ। ਜਿਵੇਂ ਆਹ ਮਰਗਾਟ ਹੋ ਗਿਆ, ਦੇਖੋ ਆਪਣੇ ਤਾਂ ਰੀਜਨਲ ਪਵਾਏ ਪਏ ਆ B-Twin ਦੇ, ਤੇ ਜਿਵੇਂ ਨਾ ਕੰਪਨੀ ਦੇ ਆ B-Twin ਦੇ ਆ, ਤੇ ਮਹਿੰਗੇ ਹੁੰਦੇ। ਜਦੋਂ ਆਪਾਂ ਲਿਆ ਸੀਗਾ ਨਾ ਇਹਦੇ ਬਾਈ ਤੋਂ ਮਗਰਲਾ ਮਰਗਾਟ ਤੁਹਾਨੂੰ ਦਿਖਾਉਣਾ, ਇਹਦੇ ਤੇ ਵੀ ਲਿਖਿਆ ਵਾ ਇਹ। ਪਰ ਜਦੋਂ ਆਪਾਂ ਸਾਇਕਲ ਲੈਂਦੇ ਆ ਨਾ, ਉਦੋਂ ਇਹਦੇ ਨਾਲ ਬਈ ਕੁਛ ਨਹੀਂ ਉਹਦਾ, ਮਰਗਾਟ ਵੀ ਨਹੀਂ ਹੁੰਦੇ ਤੇ ਸਟੈਂਡ ਵੀ ਨਹੀਂ ਹੁੰਦਾ। ਆਹ ਦੇਖੋ ਮਗਰ ਵੀ ਤੇ ਆਹ ਪਿਆ ਲਿਖਿਆ B-Twin, ਜਾਣੀ ਕਿ ਰੀਜਨਲ। ਆਹ ਸੀਟ ਕਵਰ ਆ ਜਿਹੜਾ ਇਹਦਾ, ਤੇ ਇਹ ਵੀ ਆਪਣਾ B-Twin ਦਾ ਹੀ ਹੈ ਬਈ, ਰੀਜਨਲ ਅਸੈਸਰੀ। ਤੇ ਆ ਵੀ ਆਪਦਾ ਲਵਾਉਣਾ ਪੈਂਦਾ, ਇਕੱਲੇ ਸਕਰੂ ਹੁੰਦੇ ਆ, ਤੇ ਸਟੈਂਡ ਵੀ ਆਪਦਾ ਲਵਾਉਣਾ ਪੈਂਦਾ, ਆਪਣਾ ਸਟੈਂਡ ਵੀ B-Twin ਦਾ ਹੈਗਾ, ਠੀਕ ਹੈ। ਤੇ ਜਿਹੜੇ ਇਹਦੇ ਚੱਕੇ ਆ ਜਾਂਦੇ ਆ, ਇਹ ਵੀ ਐਸੇ ਆ ਦੇਖੋ ਰੀਜਨਲ ਆਪਣੇ ਜਮਾਂ ਨਾਲ ਦੇ ਆ ਸਾਰਾ ਕੁਛ, ਠੀਕ ਹੈ। ਤੇ ਆ ਮੂਹਰਲੇ ਆ ਗਏ। ਤੇ ਜਿਹੜਾ ਮੰਨ ਲਾ ਇਹਦੀਆਂ ਬ੍ਰੇਕਾਂ ਹੁੰਦੀਆਂ, ਇਹਦੇ ਵੀ ਬ੍ਰੇਕਾਂ ਦੇ ਵਿੱਚ ਆਉਂਦਾ, ਇਹ ਕੋਈ ਡਿਸਕ ਬ੍ਰੇਕਾਂ 'ਚ ਨਹੀਂ ਆਉਂਦਾ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਵੀ ਬ੍ਰੇਕਾਂ ਹੁੰਦੀਆਂ, ਡਿਸਕ ਬ੍ਰੇਕਾਂ ਨੇ। ਆਹ ਇੱਥੋਂ ਖੁੱਲ੍ਹ ਜਾਂਦਾ ਹੈਗਾ ਜੇ ਆਪਾਂ ਬ੍ਰੇਕ ਕਸਨੇ ਕੁਸਨੇ ਹੋਣ ਜਾਂ ਕਿਵੇਂ ਵੀ, ਆ ਇਹ ਆਹ ਕਰਕੇ ਇੱਦਾਂ ਤੇ ਇਹ ਵਿੱਚ ਪੈ ਜਾਂਦਾ। ਚੱਲ ਕੋਈ ਨਹੀਂ, ਆਪਾਂ ਬਾਅਦ ਚ ਪਾ ਲੈਂਦੇ ਹਾਂ, ਠੀਕ ਹੈ। ਤੇ ਜੇ ਬਈ ਤੁਸੀਂ ਇਹ ਮੰਨ ਲਾ ਮੰਗਾਉਣਾ ਚਾਹੁੰਦੇ ਆ ਹਨਾ, ਤੇ ਇਹਨਾਂ ਦੇ Punjab ਦੇ ਵਿੱਚ ਆਪਣੇ 5 ਸਟੋਰ ਆ। ਤੁਹਾਨੂੰ ਮੈਂ ਦੱਸ ਦੇਣਾ ਆਪਾਂ ਸਟੋਰ ਇਹਨਾਂ ਦੇ ਕਿੱਥੇ ਕਿੱਥੇ ਆ। ਇੱਕ ਤਾਂ ਹੈਗਾ ਇਹਨਾਂ ਦੇ ਲੁਧਿਆਣੇ ਸਟੋਰ ਆ ਬਾਈ, ਤੇ ਇੱਕ ਅੰਮ੍ਰਿਤਸਰ ਸਾਹਿਬ ਆ, ਤੇ ਇੱਕ MBD ਮਾਲ ਦੇ ਵਿੱਚ ਜਲੰਧਰ ਇਹਨਾਂ ਦਾ ਸਟੋਰ ਹੈਗਾ ਡਿਕੈਥਲਨ ਦਾ, ਜ਼ੀਰਕਪੁਰ ਤੇ ਪਟਿਆਲਾ, 5 ਸਟੋਰ ਆ Punjab ਦੇ ਵਿੱਚ। ਇਹ ਡਿਕੈਥਲਨ ਦੀ ਕੰਪਨੀ ਹੈ, ਡਿਕੈਥਲਨ ਕਹਿੰਦੇ ਆ ਇਹਨਾਂ ਨੂੰ। ਗਾਂਹ ਇਹਨਾਂ ਦਾ B-Twin ਤੇ ਮਾਈ ਬਾਈਕ ਇਹਦਾ ਨਾਂ ਸਾਇਕਲ ਦਾ ਜਿਹੜਾ ਇਹ ਸਾਇਕਲ, ਜੇ ਕਿਸੇ ਨੇ ਇਹ ਸਾਇਕਲ ਲੈਣਾ ਹੋਵੇ, ਬਹੁਤ ਹੀ ਜ਼ਿਆਦਾ ਹਲਕਾ ਤੇ ਬਹੁਤ ਰੈਲਾ ਸਾਇਕਲ ਆ ਇਹ। ਬਹੁਤ ਯਾਨੀ ਕਿ ਬਹੁਤ ਅੱਜ ਕੱਲ੍ਹ ਜਿਹੜੇ ਨੌਜਵਾਨ ਮੁੰਡੇ cycling ਕਰਦੇ ਆ ਨਾ, ਉਹਨਾਂ ਦੀ ਯਾਨੀ ਕਿ ਇਹ ਪਸੰਦ ਆ, ਜਿਹੜੇ ਯਾਨੀ ਕਿ ਸ਼ੁਰੂਆਤ ਕਰਨਾ ਚਾਹੁੰਦੇ ਆ, ਠੀਕ ਹੈ ਨਾ। ਰੇਂਜਰ ਦਾ ਰੇਂਜਰ ਤੇ ਸਿੰਪਲ ਦਾ ਸਿੰਪਲ ਸਾਇਕਲ ਆ ਇਹ। ਮੰਨ ਲਾ ਬੱਚੇ ਨੇ ਆਪਣੇ, ਮੰਨ ਲਾ ਪਰਿਵਾਰ ਦੇ ਵਿੱਚ ਵੱਡੇ ਬਜ਼ੁਰਗ ਵੀ ਇਹਨੂੰ ਚਲਾ ਸਕਦੇ ਆ, ਕੋਈ ਇਹਦੇ ਵਿੱਚ ਉਹ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਜਮਾਂ ਸਿੰਪਲ ਦਾ ਸਿੰਪਲ ਆ ਤੇ ਰੇਂਜਰ ਦਾ ਰੇਂਜਰ ਆ, ਠੀਕ ਹੈ। ਕੋਈ ਬਾਹਲਾ ਭਾਰਾ ਨਹੀਂ ਹੈਗਾ ਤੇ ਹਲਕਾ ਜਿਹਾ ਸਾਇਕਲ ਆ, 13 ਕਿੱਲੋ ਦਾ ਸਾਰਾ ਸਾਇਕਲ ਆ ਇਹ। ਤੇ ਜਦੋਂ ਆਪਾਂ ਇਹਨੂੰ ਨਵਾਂ ਲੈਂਦੇ ਆ, ਮਰਗਾਰਡ, ਠੀਕ ਆ, ਤੇ ਆਹ ਸਟੈਂਡ ਤੇ ਆਹ ਮਰਗਾਰਡ, ਆਹ ਜਿਹੜਾ ਬੋਤਲ ਵਾਲਾ ਹੁੰਦਾ, ਇਹ ਚੀਜ਼ਾਂ ਆਪਾਂ ਨੂੰ ਅੱਡ ਲੈਣੀਆਂ ਪੈਂਦੀਆਂ ਗਾ, ਇਹ ਨਾਲ ਨਹੀਂ ਆਉਂਦੀਆਂ, ਠੀਕ ਆ। ਤੇ ਇਹ ਆਪਦੀਆਂ ਚੰਗੀਆਂ ਲੈ ਕੇ ਪਵਾ ਲਓ ਇੱਕ ਵਾਰੀ ਲੈਣੀਆਂ, ਕਿਉਂਕਿ ਆਪਣੇ ਤਾਂ ਰੀਜਨਲ ਲੱਗਿਆ ਵਾ ਸਾਰਾ ਸਮਾਨ, ਠੀਕ ਹੈ। ਇਹ ਰੀਜਨਲ ਮਰਗਾਰਡ ਤੇ ਸਟੈਂਡ ਤੇ ਸੀਟ ਕਵਰ ਆ, ਇਹਦਾ ਸੀਟ ਕਵਰ ਵੀ ਅੱਡ ਪਵਾਇਆ ਵਾ, ਦੇਖੋ ਇਹ ਵੀ ਓਰੀਜਨਲ ਪਵਾਇਆ ਵਾ। ਇਹ ਇਕੱਲੀ ਅਸੈਸਰੀ ਮੇਰੇ ਖਿਆਲ ਦੇ ਵਿੱਚ 1800 ਕਿ 1900 ਦੀ ਤਾਂ ਇਕੱਲੀ ਅਸੈਸਰੀ ਆ। ਤੇ ਪੁਰਾਣਾ ਸਾਇਕਲ ਜੇ ਲੈਣਾ ਹੋਵੇ, ਇਹ ਬਈ ਮੈਂ ਵੀ ਪੁਰਾਣਾ ਲਿਆ ਸੀ, ਐਵੇਂ ਮੈਂ ਕਹਿ ਦਿਆਂ ਮੈਂ ਨਵਾਂ ਨਹੀਂ ਲਿਆ ਸੀਗਾ। ਇਹ ਅਸੀਂ ਮੁਕਤਸਰੋਂ ਲੈ ਕੇ ਆਏ ਸੀਗੇ, ਮੈਂ ਤੇ ਇੱਕ ਮੇਰਾ ਭਰਾ ਸੀ ਮੇਰੇ ਨਾਲ ਗਿਆ, ਤੇ ਅਸੀਂ ਗੱਡੀ 'ਚ ਰੱਖ ਕੇ ਲਿਆਏ ਸੀਗੇ। ਤੇ ਉਦੋਂ ਜਮਾਂ ਹੀ ਥੋੜ੍ਹਾ ਟਾਈਮ ਹੋਇਆ ਸੀ, ਉਹ ਬਾਈ ਨੇ ਵੀ ਲਿਆ ਸੀ, ਉਹਨੇ ਸਾਰਾ ਕੁਝ ਓਰੀਜਨਲ ਪਵਾਇਆ ਸੀਗਾ। ਉਹ ਕਹਿੰਦਾ ਵੀ ਮੇਰਾ ਆਪਦਾ ਓਰੀਜਨਲ ਸਾਰਾ ਕੁਝ ਇਹਦੇ ਪਵਾਇਆ ਵਾ, ਮਰਗਾੜ ਮਰਗੂੜ। ਉਹ ਕਹਿੰਦਾ ਜੇ ਲਾਉਣੇ ਤਾਂ ਮੈਂ ਲਾ ਵੀ ਲੈਂਦਾ, ਪਰ ਬਈ ਮੈਂ ਲਾਉਂਦਾ ਨੀਗਾ, ਤੁਸੀਂ ਲੈ ਜਾਓ, ਕੋਈ ਨਹੀਂ, ਮੇਰੇ ਕੀ ਕੰਮ ਆ। ਤੇ ਜਦੋਂ ਆਪਾਂ ਹੁਣ ਸਾਇਕਲ ਲੈਂਦੇ ਹਾਂ, ਆਪਾਂ ਊਂ ਵੈਸੇ ਮਰਗਾੜ ਜਿਹੜੇ 100-100 ਦੇ ਪਵਾ ਲੈਂਦੇ ਹਾਂ, ਉਹ ਜਾਲੀ ਜਿਹੇ ਹੁੰਦੇ ਆ, ਉਹ ਟੁੱਟ ਬਾਹਲੀ ਛੇਤੀ ਜਾਂਦੇ ਆ। ਇੱਕ ਵਾਰੀ ਪੈਸੇ ਲਾ ਲਏ, ਚੰਗੇ ਪੈਸੇ ਲਾ ਲਏ ਤੇ ਚੀਜ਼ ਮਰਦੀ ਨੀ ਗੀ। ਡਿਕੈਥਲਨ B-Twin my bike, ਤੇ ਇਹ ਸਿਟੀ ਬਾਈਕ ਵੱਜਦੀ ਆ ਨਾ, ਇੱਕ MTB ਹੁੰਦੇ ਆ, ਇਹ ਸਿਟੀ ਬਾਈਕ ਆ B-Twin ਦਾ। ਤੇ ਡਿਕੈਥਲਨ ਦਾ ਬਾਹਲਿਆਂ ਨੂੰ ਪਤਾ ਨਹੀਂ ਸੀਗਾ, ਵੈਸੇ ਇਹਨੂੰ B-Twin ਮਾਈ ਬਾਈਕ ਹੀ ਕਹਿ ਦਿੰਦੇ ਆ, ਤੇ ਵੈਸੇ ਨਾ ਜਿਹੜੀ ਕੰਪਨੀ ਉਹ ਡਿਕੈਥਲਨ ਆ, ਠੀਕ ਹੈ ਜੀ। ਤੇ ਸਾਇਕਲ ਬਹੁਤ ਵਧੀਆ, ਜਿਹੜਾ ਕੋਈ ਨੌਜਵਾਨ ਸ਼ੁਰੂਆਤ ਕਰਨਾ ਚਾਹੁੰਦਾ cycling ਦੇ ਵਿੱਚ ਨਾ, ਸਾਇਕਲ ਚਲਾਉਣ ਦਾ ਸ਼ੌਂਕ ਰੱਖਦਾ, ਇਹਦੇ ਨਾਲ ਦਾ ਸਾਇਕਲ ਲੈ ਲਓ ਬਈ।
ਨਾ ਸਸਤੇ ਦਾ ਸਸਤਾ 7000 ਰੁਪਏ ਦਾ, ਪਹਿਲਾਂ ਤਾਂ ਬੜਾ ਸਸਤਾ ਸੀਗਾ, 4500 ਦਾ ਸੀ, ਇਹ 5000 ਰੁਪਏ ਦਾ ਸਾਇਕਲ ਸੀਗਾ ਸ਼ੁਰੂਆਤ ਦੇ ਵਿੱਚ। ਤੇ ਆਹ ਦੇਖੋ, ਆਹ ਵੀ ਉਹਦੇ ਨਾਲ ਸਾਰਾ ਕੁਝ ਉਵੇਂ ਦਾ ਉਵੇਂ ਹੀ ਪਿਆ ਹੈ, ਯਾਨੀ ਕਿ ਆਪਣੀ ਸੰਭਾਈ ਆਪਣੀ ਤਾਂ ਚੱਲ ਐਸੀ ਹੋਈ, ਜਿਹਦਾ ਆਪਾਂ ਲਿਆ ਸੀ ਉਹਦੀ ਬਾਈ ਦੀ ਸੰਭਾਈ ਬਹੁਤ ਸੀ, ਸਟਿੱਕਰ ਵੀ ਨਾਲ ਪਏ ਆ ਉਵੇਂ ਲੱਗੇ, ਮਤਲਬ ਜਦੋਂ ਦਾ ਲਿਆ ਵਾ ਟਾਇਰਾਂ ਦੇ ਉੱਤੇ ਤੁਸੀਂ ਸਟਿੱਕਰ ਦੇਖ ਸਕਦੇ ਹੋ, ਦੋਨਾਂ ਦੇ ਉੱਤੇ ਲੱਗੇ ਪਏ ਆ। ਤੇ ਮੈਂ ਵੀ ਸਾਇਕਲ ਚਲਾਉਣਾ, ਰੈਲਾ ਇੰਨਾ ਜ਼ਿਆਦਾ ਰੈਲਾ ਸਾਇਕਲ, ਤੁਸੀਂ ਗੱਲਾਂ ਛੱਡ ਦਿਓ, ਬਹੁਤ ਜ਼ਿਆਦਾ ਰੈਲਾ, ਗੇਅਰ ਲਵਾਉਣ ਦੀ ਇਹਦੇ ਲੋੜ ਨਹੀਂ। ਪਹਿਲਾਂ ਮੇਰਾ ਇਰਾਦਾ ਸੀਗਾ ਵੀ ਇਹਦੇ ਗੇਅਰ ਇੰਸਟਾਲ ਕਰਵਾ ਲਈਏ, ਗੇਅਰ ਲਵਾ ਲਈਏ, ਪਰ ਫਿਰ ਮੈਂ ਬਠਿੰਡੇ ਜਦੋਂ ਉਹਨਾਂ ਨਾਲ ਗੱਲ ਕਰੀ, ਸਾਇਕਲਾਂ ਦੀ ਜਿਹੜੀ ਦੁਕਾਨ ਆ ਬਠਿੰਡੇ ਮੇਨ ਵੱਡੀ ਫੌਜੀ ਚੌਂਕ ਦੇ ਵਿੱਚ, ਉਹ ਕਹਿੰਦੇ ਬਈ ਇਹਦਾ ਵੈਸੇ ਹੀ ਬਹੁਤ ਰੈਲਾ ਹੁੰਦਾ ਤੇ ਗੇਅਰ ਦੇ ਵਿੱਚ ਇਹ ਕਾਮਯਾਬ ਨਹੀਂ ਹੈਗਾ, ਜਾਂ ਤਾਂ ਗੇਅਰ ਵਾਲਾ ਸਾਇਕਲ ਲੈ ਲਓ। ਬਈ ਇਹ ਸਾਇਕਲ ਬਹੁਤ ਜਾਇਜ਼ ਰੇਟ ਦੇ ਵਿੱਚ ਆ, ਇੰਨੇ ਦਾ ਤਾਂ ਸਾਇਕਲ ਯਾਰ ਬਈ ਆਪਣਾ ਸਿੰਪਲ ਸਾਇਕਲ ਨਹੀਂ ਆਉਂਦਾ, ਤੁਹਾਨੂੰ ਵੀ ਪਤਾ ਹੈ ਨਾ, ਉਹ ਵੀ ਮਹਿੰਗਾ ਹੋਊਗਾ। ਤੇ ਇਹ ਤਾਂ ਬਈ ਪੂਰਾ ਵਧੀਆ ਸਾਇਕਲ ਆ ਗੇਅਰਾਂ ਤੋਂ ਬਿਨਾਂ। ਗੇਅਰ ਦੇ ਵਿੱਚ ਜੇ ਲੈਣਾ ਹੋਵੇ, ਗੇਅਰ ਦੇ ਵਿੱਚ ਵੀ ਆ, ਤੇ ਮੰਨ ਲਾ ਗੇਅਰ ਦੇ ਵਿੱਚ B-Twin ਦਾ ਜਿਹੜਾ ਸਾਇਕਲ ਆ 20 ਕੁ 22,000 ਰੁਪਏ ਮੇਰੇ ਖਿਆਲ ਦੇ ਵਿੱਚ ਸਟਾਰਟ ਹੋ ਜਾਂਦਾ ਹੈਗਾ ਜੇ ਗੇਅਰ ਦੇ ਵਿੱਚ ਲੈਣਾ ਹੋਵੇ। ਕੰਪਨੀ ਬਹੁਤ ਵਧੀਆ, ਸਾਇਕਲ ਬਹੁਤ ਵਧੀਆ। ਐਵੇਂ ਬਈ 8-10 ਹਜ਼ਾਰ ਰੁਪਏ ਆ ਸਸਤਾ ਨਾ ਸਾਇਕਲ ਲੈ ਲਿਓ। ਕਈ ਵਾਰ ਆਪਾਂ 8-10 ਹਜ਼ਾਰ ਦਾ ਸਾਇਕਲ ਲੈ ਲੈਂਦੇ ਆ ਗੇਅਰਾਂ ਵਾਲਾ ਦੇਖ ਕੇ ਵੀ ਸਸਤਾ, ਉਹ ਬਈ ਜਮਾਂ ਹੀ ਕਬਾੜ ਬਣ ਜਾਂਦੇ ਆ। ਚੀਜ਼ ਭਲਾਂ ਦੀ ਕੰਪਨੀ ਦੀ ਲੈ ਲਓ, ਪੈਸੇ ਇੱਕ ਵਾਰੀ ਭਲੇ ਵੱਧ ਲੱਗ ਜਾਣ ਪਰ ਪੈਸੇ ਦੁਖਦੇ ਨਹੀਂ ਬਈ। ਜਦੋਂ ਦਾ ਮੈਂ ਲਿਆ ਮੈਨੂੰ ਨਾ ਘੱਟੋ ਘੱਟ ਮੈਨੂੰ ਲੱਗਦਾ 3 ਸਾਲ ਹੋ ਗਏ ਲਏ ਨੂੰ ਸਾਇਕਲ ਨੂੰ ਇਹਨੂੰ। ਤੇ ਇਕੱਲਾ ਇਹਦੇ ਮੈਂ ਇੱਕ ਜਿਹੜਾ ਆਹ ਹੁੰਦਾ ਇੱਥੋਂ ਵਾਲਾ ਆਹ ਚੀਜ਼ ਪਵਾਈ ਸੀ ਮੈਂ, ਬੈਰਿੰਗ ਜਿਹਾ ਤਾਂ ਟੁੱਟ ਗਿਆ ਸੀਗਾ ਉਹ ਇਹਦਾ, ਮੈਂ ਬਈ ਕੁਛ ਨਹੀਂ, ਇਹਨੂੰ ਕੁਛ ਨਹੀਂ ਹੋਇਆ, ਉਵੇਂ ਵਧੀਆ ਚੱਲੀ ਜਾਂਦਾ ਹੈਗਾ, ਜਿਵੇਂ ਓਕੇ ਸਾਇਕਲ ਆ। ਜੇ ਕਿਸੇ ਨੇ ਲੈਣਾ ਬਈ, ਤੁਹਾਨੂੰ ਦੱਸਿਆ 5 ਸਟੋਰ ਆਪਣੇ Punjab ਦੇ ਵਿੱਚ ਇਹਨਾਂ ਦੇ, ਠੀਕ ਹੈ। ਜੇ ਕਿਸੇ ਨੇ ਆਨਲਾਈਨ ਮੰਗਾਉਣਾ, ਆਨਲਾਈਨ ਵੀ ਮੰਗਾ ਸਕਦਾ ਹੈਗਾ। ਤੇ ਜੇ ਆਪਾਂ ਦੁਕਾਨਾਂ ਤੋਂ ਲਵਾਂਗੇ ਆਪਣੇ ਨੇੜੇ ਕਿਸੇ ਸ਼ਹਿਰ ਦੇ ਵਿੱਚੋਂ, ਉਹ ਜ਼ਿਆਦਾ ਉਹਨਾਂ ਨੇ ਆਪਦੇ ਨੇ ਕਮਾਈ ਤਾਂ ਵਿਚਾਰਿਆਂ ਨੇ ਕਰਨੀ ਹੈ ਨਾ, 200-300 ਰੁਪਏ ਵਿੱਚੋਂ ਮਹਿੰਗਾ ਲਾਉਣਗੇ, ਮੇਰੇ ਖਿਆਲ ਦੇ ਵਿੱਚ 7500 ਦਾ ਉਹ ਦੇ ਦੇਣਗੇ। ਬੈਸਟ ਸਾਇਕਲ ਆ, ਜਮਾਂ ਵਧੀਆ ਸਾਇਕਲ ਆ। ਤੇ ਬਈ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਹੋਰ ਵੀ ਪਾਉਂਦੇ ਰਹਾਂਗੇ, vlog ਵੀ ਪਾਉਂਦੇ ਰਹਿੰਦੇ ਆ, ਠੀਕ ਹੈ। ਤੇ ਜੇ ਕਿਸੇ ਨੇ ਕੋਈ ਇੰਟਰਵਿਊ ਕਰਵਾਉਣੀ ਹੋਵੇ, ਆਪਦੀ ਲਾਈਫ ਦੀ, ਜ਼ਿੰਦਗੀ ਦੀ ਕੋਈ ਕਹਾਣੀ ਦੱਸਣੀ ਹੋਵੇ, ਆਪਣੀ ਇੰਟਰਵਿਊ ਕਰਵਾਉਣੀ ਚਾਹੁੰਦਾ ਹੋਵੇ ਤਾਂ ਆਪਣੇ ਨਾਲ ਉਹ ਵੀ ਕੰਟੈਕਟ ਕਰ ਲਓ। ਜੇ ਕੋਈ ਖਬਰ ਹੁੰਦੀ ਹੈ ਉਹ ਆਪਣੇ ਨਾਲ ਕੰਟੈਕਟ ਕਰ ਲਓ। ਤੇ ਠੀਕ ਹੈ ਜੀ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜੇ ਜਾਣਕਾਰੀ ਲੱਗੀ ਹੈ ਤਾਂ ਤੇ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਤੇ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਜੇ ਕੁਛ ਮੇਥੋਂ ਮਿਸ ਹੋ ਗਿਆ ਹੋਵੇ, ਰਹਿ ਗਿਆ ਹੋਵੇ ਤਾਂ ਕਮੈਂਟ ਕਰ ਦਿਓ, ਆਪਾਂ ਦੱਸ ਦਿਆਂਗੇ, ਠੀਕ ਹੈ ਜੀ। ਤੇ ਆਹ ਲੌਕ ਲੂਕ ਵੀ ਬਈ ਸਾਰਾ ਕੁਛ ਪਾਸੇ ਲੈਣਾ ਪੈਂਦਾ ਇਹਦੇ ਨਾਲ ਤਾਂ, ਸਿਰਫ ਸਾਇਕਲ ਟਾਇਰ ਤੇ ਫਰੇਮ ਹੁੰਦਾ ਬਸ, ਆਹ ਚੀਜ਼ਾਂ ਅਲੱਗ ਲੈਣੀਆਂ ਪੈਂਦੀਆਂ ਹੈਗੀਆਂ। ਤੇ ਸਾਇਕਲ ਬੈਸਟ ਆ ਬਈ, ਜਿਹਨੇ ਚਲਾਇਆ ਉਹਨੂੰ ਪਤਾ ਹੈਗਾ, ਠੀਕ ਹੈ ਜੀ। ਤੇ ਵੀਡੀਓ ਦੇ ਉੱਤੇ ਕਮੈਂਟ ਜ਼ਰੂਰ ਕਰ ਦਿਓ ਜੇ ਜਾਣਕਾਰੀ ਚੰਗੀ ਲੱਗੀ ਤਾਂ, ਤੇ ਵੀਡੀਓ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਧੰਨਵਾਦ ਜੀ।